ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚ ਚੁੱਕਿਆ ਪਿੰਡ ਲੰਡੇ ਰੋਡੇ, ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਮੁਕਤਸਰ ਸਾਹਿਬ ਹੀ ਪੈ ਜਾਂਦੀ ਆ। ਇਸ ਘਰ ਦੇ ਵਿੱਚ ਦੋਸਤੋ ਰੂਟੀਨ ਦੇ ਵਿੱਚ ਬਾਈ ਪਸ਼ੂ ਲੈ ਕੇ ਆਉਂਦਾ, ਜ਼ਿਆਦਾ ਜਰਸੀਆਂ ਤੇ ਹੀ ਦੋਸਤੋ ਕੰਮ ਕਰਦਾ। ਤੇ ਅੱਜ ਵੀ ਦੋਸਤੋ ਬਹੁਤ ਚੰਗੀ ਪੰਜਾਬ ਵਾਲੀ ਜਰਸੀ, ਵੱਡੇ ਕੱਦ ਕਾਠ ਵਾਲੀ, ਤਾਜ਼ੀ ਸੂਈ ਆ ਦੋਸਤੋ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਬੇਨਤੀ ਹੈ, ਰਿਕਵੈਸਟ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਲੈਂਦੇ ਹਾਂ ਜਾਣਕਾਰੀ ਤੇ ਕਰਦੇ ਹਾਂ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ?
ਠੀਕ ਠਾਕ ਆ ਜੀ।
ਨਾਂ ਤੇ ਐਡਰੈਸ ਦੱਸੀ ਭਰਾ।
ਨਾਮ ਮਨਿੰਦਰ ਸਿੰਘ ਹੈ ਜੀ, ਪਿੰਡ ਲੰਡੇ ਰੋਡਿਆ, ਜੱਸਿਆਣਾ ਤੇ ਕੰਨ ਵਾਲੀ ਦੇ ਨਾਲ ਨਾਲ ਹੀ ਹੈ।
ਮਨਿੰਦਰ, ਠੀਕ ਆ। ਤੇ ਜੱਸਿਆਂ ਤੇ ਕਾਨੇ ਵਾਲੇ ਦੇ ਨਾਲ ਨਾਲ, ਠੀਕ ਆ। ਤੇ ਅੱਜ ਫਿਰ ਜਰਸੀ ਲਿਆਂਦੀ ਹੈ?
ਜਰਸੀ ਲਿਆਂਦੀ ਹੈ।
ਠੀਕ ਆ। ਕਦੋਂ ਸੂਪੀ ਬਈ ਇਹ?
ਇਹ ਕੱਲ ਸੂਪੀ ਜੀ।
ਕੱਲ ਸੂਪੀ ਸੀ, ਠੀਕ ਆ। ਤੇ ਫਿਰ ਬੱਚਾ ਕੀ ਦੇਤਾ ਇਹਨੇ?
ਬੱਚਾ ਵੱਛਾ ਦਿੱਤਾ ਜੀ।
ਵੱਛਾ ਦੇਤਾ। ਕਿੰਨਵਾਂ ਸੂਆ ਸੂਈ ਆ?
ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ ਸੂਈ ਆ। ਕਿੰਨਾ ਕੁ ਦੁੱਧ ਪਾ ਦੂਗੀ ਬਈ ਐਤਕੀ?
ਮਾਲਕ ਨੇ ਬਾਈ ਕਿਲੋ ਦੱਸਿਆ ਪਹਿਲੇ ਸੂਏ ਚ ਹੋਇਆ।
ਪਹਿਲੇ ਸੂਏ ਬਾਈ ਲੀਟਰ ਐਤਕੀ,
ਹਾਂ, ਆਪਾਂ ਤਾਂ ਅਠਾਰਾਂ ਵੀਹ ਕੁ ਮੰਨ ਕੇ ਦੇਵਾਂ ਵੀ ਵੀਹ ਪਲੱਸ ਤਾਂ ਦੇ ਹੀ ਦੇਊ।
ਠੀਕ ਆ, ਵੀਹ ਕੁ ਦੇ ਦੂਗੀ, ਸਹੀ ਗੱਲ ਆ।
ਹਾਂ, ਐਡੀ ਕੱਦ ਕਾਠ ਵਾਲੀ ਹੈ, ਜੇ ਵੀਹ ਨਾ ਦਿੱਤਾ ਫਿਰ ਦੇਖ ਲਈ।
ਲਓ ਵੀ ਸੱਜਣੋ, ਜਰਸੀ ਚੰਗੇ ਕੱਦ ਕਾਠ ਵਾਲੀ ਆ, ਹਵਾਨਾ ਇਹਨੇ ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਦੂਜਾ ਸੂਆ ਸੂਈ ਹੋਈ ਆ। ਹਵਾਨਾ ਦੋਸਤੋ ਵੇਖ ਸਕਦੇ ਆ ਮਗਰਲੇ ਪਾਸੋਂ, ਬਹੁਤ ਸੋਹਣੀ ਤਿਆਰੀ ਆ ਦੋਸਤੋ। ਬਾਈਆਂ ਦਾ ਦੁੱਧ ਚੋਇਆ ਜਿਹੜਾ ਬੱਚੇ ਨੂੰ ਚੰਗਾਇਆ ਤੇ ਥੋੜਾ ਜਿਹਾ ਚੋਇਆ ਹੋਇਆ। ਥਣਾਂ ਦਾ ਸਾਈਜ਼ ਗਿਆ ਦੋਸਤੋ ਵੇਖ ਸਕਦੇ ਆ, ਮੁੱਠੀ ਚਵਾਈ ਵਾਲਾ ਥਣ ਲੱਗਿਆ, ਬਹੁਤ ਸੋਹਣਾ ਸੇਮ ਸਾਈਜ਼ ਆ ਦੋਸਤੋ ਚਾਰੇ ਥਣਾਂ ਦਾ। ਤੇ ਮਿਲਕ ਵੇਨ ਦੀ ਨਿਗਾਹ ਮਾਰ ਲਓ ਦੋਸਤੋ, ਹਵਾਨਾ ਬਹੁਤ ਸੋਹਣਾ ਤਿਆਰ ਆ, ਆਰਾਮ ਨਾਲ ਵੀਹ ਲੀਟਰ ਦੇ ਦੂਗੀ ਜਿਹੜਾ ਵੀਰ ਕੋਈ ਚੰਗੀ ਸਾਂਭਦਾ। ਦੂਜੀ ਸਾਈਡ ਤੋਂ ਵੀ ਵੇਖ ਸਕਦੇ ਆ ਦੋਸਤੋ, ਹਵਾਨੇ ਦੇ ਉੱਤੇ ਨਾੜਾਂ ਤੁਹਾਨੂੰ ਉੱਭਰੀਆਂ ਹੋਈਆਂ ਦਿਸਣਗੀਆਂ। ਦੁੱਧ ਵਾਲੀ ਵਹਿੜ ਆ ਦੋਸਤੋ, ਜੇ ਕੋਈ ਵੀਰ ਚੰਗੀ ਸਾਂਭਦਾ ਤਾਂ ਚੰਗਾ ਦੁੱਧ ਪਾ ਦੂਗੀ ਦੋਸਤੋ। ਮਿਲਕ ਵੇਨ ਇਧਰਲੇ ਪਾਸੇ ਵੀ ਵੇਖ ਸਕਦੇ ਆ। ਤੇ ਵੱਛਾ ਦੋਸਤੋ ਆਹਾ ਮਗਰ ਵਿਖਾ ਦਿੰਨੇ ਆ, ਵੱਛਾ ਵੀ ਬਹੁਤ ਸੋਹਣਾ ਸੀਗਾ। ਤੇ ਤੋਰ ਗਏ ਬਾਈ ਇਹਨੂੰ, ਥੋੜਾ ਜਿਹਾ ਓਪਰਾ ਕਰਕੇ ਡਰਦੀ ਆ। ਇੱਥੇ ਬਾਈ ਲੈ ਕੇ ਆਇਆ, ਵਪਾਰ ਦਾ ਕੰਮ ਆ ਬਾਈ ਦਾ। ਵੇਖ ਸਕਦੇ ਆ ਦੋਸਤੋ ਹਵਾਨੇ ਦੀ ਤਿਆਰੀ ਤੁਹਾਨੂੰ ਤੁਰੀ ਜਾਂਦੀਆਂ ਤੋਂ ਜੱਜਮੈਂਟ ਹੋ ਜਾਣੀ ਆ।
ਛੋਟੀ ਜਰਸੀ ਨਹੀਂ ਦੋਸਤੋ, ਪੰਜਾਬ ਵਾਲੀ ਵੱਡੀ ਜਰਸੀ ਆ, ਇਹ ਨਹੀਂ ਵੀ ਨਿੱਕੇ ਕੱਦ ਦੇ ਵਿੱਚ ਆ। ਸੋਹਣਾ ਕੱਦ ਕਾਠ ਆ ਦੋਸਤੋ।
ਛੇ ਫੁੱਟ ਕੱਦ ਆ ਬਈ, ਮੇਰੇ ਤੇ ਹਿੱਕ ਤੇ ਆਉਂਦੀ ਆ। ਜੇ ਕੋਈ ਕਹਦੇ ਛੋਟੀ ਛੋਟੀ ਨਹੀਂ, ਫੁੱਲ ਵਜਨ ਵਜਨ ਵਾਲੀ ਆ।
ਠੀਕ, ਸਹੀ ਗੱਲ ਆ, ਫੁੱਲ ਵਜਨ ਵਾਲੀ ਆ, ਚੰਗੇ ਕੱਦ ਕਾਠ ਵਾਲੀ ਆ। ਬਾਕੀ ਹਵਾਨੇ ਦੀ ਤਿਆਰੀ ਦੋਸਤੋ ਕਰਮਾਂ ਵਾਲੀ ਨੇ ਬਹੁਤ ਸੋਹਣੀ ਕੀਤੀ ਹੋਈ ਆ। ਗੈਪ ਸਾਈਜ਼ ਦੋਸਤੋ ਸੋਹਣਾ। ਬਾਕੀ ਦੋਸਤੋ ਇੱਥੇ ਪਹੁੰਚ ਕੇ ਆਪਦੀ ਤਸੱਲੀ ਤੁਸੀਂ ਕਰ ਲੈਣੀ ਆ। ਜੇਰ ਜੂਰ ਪੈ ਗਈ ਬਾਈ?
ਜੇਬ ਜੀ ਰੋਕ ਕੇ ਬਈ,
ਜੇਰ ਓਕੇ ਆ, ਠੀਕ ਆ। ਲਓ ਵੀ
ਜੇਬ ਦੀ ਆਪਣੇ ਕੋਲ ਵੀਡੀਓ ਹੈਗੀ, ਵੀਡੀਓ ਇਹ ਨਾ ਜਮਾਂ ਜੰਪ ਵਾਲੀ ਸੀ ਘਰ ਦੀ, ਥੋੜਾ ਜਿਹਾ ਉੱਪਰ ਆਇਆ ਕਰਕੇ ਸੂਪੀ ਆ ਇਹ ਗੱਲ।
ਠੀਕ ਆ, ਓਪਰਾ ਕਰਕੇ ਸੂਪੀ ਆ, ਜਿੱਥੋਂ ਆਈ ਆ ਉਹਨਾਂ ਦੀ ਬਾਈਆਂ ਦੀ ਘਰ ਦੀ ਸੀ। ਠੀਕ ਆ, ਤੇ ਕੀ ਡਿਮਾਂਡ ਕਰਾਂਗੇ ਭਰਾ ਜੀ?
ਮੁੱਲ ਇਹਦਾ ਫੋਨ ਤੇ ਕਰਾਂਗੇ ਤਾਂ ਕਰਾਂਗੇ ਜਾਇਜ਼ ਲੋਕਾਂ ਨੂੰ, ਇਹ ਨਹੀਂ ਵੀ ਲੱਖ ਸਵਾ ਲੱਖ, ਵੀ ਲੱਖ ਤੋਂ ਅੰਦਰ ਹੀ ਕਰਾਂਗੇ ਕਰਾਂਗੇ ਜਾਇਜ਼।
ਮੁੱਲ? ਠੀਕ ਠੀਕ ਆ। ਲਓ ਵੀ ਸੱਜਣੋ, ਜਿਹੜਾ ਮੁੱਲ ਆ ਬਾਈਆਂ ਦਾ ਜਾਇਜ਼ ਕਰ ਲਾਂਗੇ, ਪਰ ਹੂ ਫੋਨ ਤੇ। ਲਓ ਵੀ ਸੱਜਣੋ, ਇੱਥੇ ਆ ਕੇ ਤਸੱਲੀ ਤੁਸੀਂ ਕਰ ਲੈਣੀ ਆ। ਬਾਈ ਦਾ ਨੰਬਰ ਸਕਰੀਨ ਤੇ ਚੱਲਦਾ ਰਹਿਣਾ, ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲੂਗਾ, ਸਾਡੇ ਨਾਲ ਸੰਪਰਕ ਕਰ ਲਿਓ ਜੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਹਾਂ ਆਉਣ ਵਾਲੀ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।